ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਜਿੱਥੇ ਕਿ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਹੋਏ ਨੇ, ਮਨਦੀਪ ਸਿੰਘ ਸਿੱਧੂ ਪਹੁੰਚੇ ਨੇ, ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਮੌਜੂਦ ਨੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ORS ਪਿਲਾਇਆ ਜਾ ਰਿਹਾ ਕਿਸਾਨ ਲੀਡਰਾਂ ਨੂੰ, ਕਿਸਾਨ ਲੀਡਰ ਨੂੰ ਜਿਹੜਾ ORS ਆਪਣੇ ਹੱਥ ਦੇ ਨਾਲ ਪਿਲਾਉਂਦੇ ਹੋਏ ਨਜ਼ਰ ਆ ਰਹੇ ਨੇ। ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚੇ ਨੇ। ਤਾਂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ। ਹਾਲਾਂਕਿ ਉਹਨਾਂ ਦੇ ਵੱਲੋਂ ਟ੍ਰੀਟਮੈਂਟ ਸ਼ੁਰੂ ਕਰਵਾ ਦਿੱਤਾ ਗਿਆ, ਮੈਡੀਕਲ ਟ੍ਰੀਟਮੈਂਟ ਲਿਆ ਗਿਆ ਰਿਹਾ, ਪਰ ਦੂਜੇ ਪਾਸੇ ਜੋ ਹੁਣ ਐਸਐਸਪੀ ਪਟਿਆਲਾ ਨਾਨਕ ਸਿੰਘ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਨੇ, ਮਨਦੀਪ ਸਿੰਘ ਸਿੱਧੂ ਜਿਹੜੇ ਨੇ ਉਹ ਵੀ ਪਹੁੰਚੇ ਹੋਏ ਨੇ। ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਖੁਸ਼ ਨਜ਼ਰ ਆ ਰਹੇ ਨੇ ਤੇ ਕਿਸਾਨਾਂ ਦੇ ਵਿੱਚ ਵੀ ਕਾਫੀ ਖੁਸ਼ੀ ਨਜ਼ਰ ਆ ਰਹੀ ਆ, ਕਿਉਂਕਿ ਕੇਂਦਰ ਦੇ ਵੱਲੋਂ ਪ੍ਰਪੋਜ਼ਲ ਦਿੱਤਾ, ਪ੍ਰਪੋਜ਼ਲ ਐਕਸੈਪਟ ਕੀਤਾ। 26 ਤਰੀਕ ਜਿਹੜਾ ਆ 26 ਸੈਕਟਰ ਚੰਡੀਗੜ੍ਹ ਦੇ ਵਿੱਚ 14 ਜਨਵਰੀ ਨੂੰ, 14 ਫਰਵਰੀ ਨੂੰ ਜਿਹੜਾ ਆ 14 ਫਰਵਰੀ ਨੂੰ ਕੇਂਦਰ ਦੇ ਨਾਲ ਗੱਲਬਾਤ ਦਾ ਰਾਹ ਜਿਹੜਾ ਆ ਖੁੱਲਿਆ, ਡੈਡਲੌਕ ਜਿਹੜਾ ਟੁੱਟਿਆ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ, ਜਿਹੜਾ ਮਰਨ ਵਰਤ ਰੱਖਿਆ ਹੋਇਆ, ਮਰਨ ਵਰਤ ਖੁਲਵਾਇਆ ਜਾ ਰਿਹਾ। ਤਾਂ ਜੂਸ ਜਿਹੜਾ ORS ਪਿਲਾ ਕੇ ਇਹਨਾਂ ਦਾ ਮਰਨ ਵਰਤ ਖੁਲਵਾਇਆ ਜਾ ਰਿਹਾ ਹੈ। ਐਸਐਸਪੀ ਨਾਨਕ ਸਿੰਘ ਪਟਿਆਲਾ, ਮਨਦੀਪ ਸਿੰਘ ਸਿੱਧੂ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਜੂਦ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕਾ ਦਾ ਜਿਹੜਾ ਇੱਥੇ ਮਾਹੌਲ ਅੱਜ। ਤਾਂ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਇੱਕ ਵੱਡੀ ਖਬਰ ਜਿਹੜੀ ਆ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ। ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਤੇ 121 ਕਿਸਾਨ ਜਿਹੜੇ ਨੇ ਮਰਨ ਵਰਤ ਖਤਮ ਕੀਤਾ ਕਿਸਾਨਾਂ ਦੇ ਵੱਲੋਂ। ਤਾਂ ਖੁਦ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਇਹ ਮਰਨ ਵਰਤ ਖਤਮ ਕਰਵਾਇਆ ਜਾ ਰਿਹਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ।
ਪਰਾਂ ਕਰ ਦਿੰਦੇ ਕੁਰਸੀ।
ਤਾਂ ਇਹ ਤਸਵੀਰਾਂ ਨੇ ਜਿਹੜੀਆਂ ਤੁਸੀਂ ਇੱਥੇ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ। ਤਾਂ ਕੀ ਕੁਝ ਕਹਿ ਰਹੇ ਨੇ ਮਨਦੀਪ ਸਿੰਘ ਸਿੱਧੂ ਜੀ?
ਅਸੀਂ ਆਪ ਨਹੀਂ ਪੀਣਾ।
ਨਹੀਂ ਨਹੀਂ, ਅਸੀਂ ਤਿਆਰ।
ਛੱਡ ਦੇ ਪੀਟੀ, ਤੇ ਫਿਰ ਛੱਡ ਦੇ। ਕੈਦ ਹੋ ਗਏ ਕਿ ਆਪ ਪੀਣ ਡਏ ਆ।
ਨਹੀਂ, ਲਓ ਜੀ।
ਤੁਸੀਂ ਦੇਖ ਸਕਦੇ ਹੋ ਜਿਹੜਾ ਮਰਨ ਵਰਤ ਹੈ ਲਗਾਤਾਰ ਤਸਵੀਰਾਂ ਦੇਖ ਰਹੇ ਹੋ ਤੁਸੀਂ, ਮਰਨ ਵਰਤ ਖਤਮ ਕਰਵਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਮਨਦੀਪ ਸਿੰਘ ਸਿੱਧੂ ਨਜ਼ਰ ਆ ਰਹੇ ਨੇ ਤੁਹਾਨੂੰ। ਤਾਂ ਇਹ ਖੁਦ ਜਿਹੜੇ ਨੇ ਕਿਸਾਨਾਂ
ਤੁਸੀਂ ਪਹੁੰਚੇ ਹੋ, ਭੂਮਿਕਾ ਰਹੀ ਹੈ ਪੰਜਾਬ ਸਰਕਾਰ ਦੀ ਵੀ, ਅਧਿਕਾਰੀਆਂ ਦੀ ਵੀ ਇਸ ਮਰਨ ਵਰਤ ਨੂੰ ਖੁਲਵਾਉਣ ਨੂੰ ਲੈ ਕੇ, ਕੀ ਕਹਿਣਾ ਚਾਹੋਗੇ? ਅੱਜ ਕਿਤੇ ਨਾ ਕਿਤੇ ਉਹ ਭੂਮਿਕਾ ਸਫਲ ਹੁੰਦੀ ਨਜ਼ਰ ਆ ਰਹੀ ਹੈ।
ਜਿਹੜੇ ਅੱਜ ਜਿਹੜੇ ਜਿੰਨੇ 122 ਜਾਣੇ ਮਰਨ ਵਰਤ ਤੇ ਬੈਠੇ ਸੀ, ਉਹਨਾਂ ਦੀ ਮੇਨ ਡਿਮਾਂਡ ਡੱਲੇਵਾਲ ਸਾਹਿਬ ਨਾਲ ਸੋਲੀਡੈਰਿਟੀ ਉਹਨਾਂ ਨੇ ਉਹਨਾਂ ਦੇ ਨਾਲ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਸੀ, ਕਿਉਂਕਿ ਜਿਹੜੀ ਮੇਨ ਡੱਲੇਵਾਲ ਸਾਹਿਬ ਦੇ 55 ਦਿਨ ਹੋ ਗਏ ਸੀ ਜਿਹੜਾ ਮਰਨ ਵਰਤ ਸੀ, ਤੇ ਉਹ ਸੈਂਟਰ ਸਰਕਾਰ ਨੇ ਉਹਨਾਂ ਨੂੰ ਇੱਕ ਚਿੱਠੀ ਭੇਜੀ, ਜਿਹਦੇ ਕਾਰਨ ਉਹਨਾਂ ਨੇ ਮਤਲਬ ਕਿ ਗੱਲਬਾਤ ਜਿਹੜੀ ਪਹਿਲਾਂ ਰੁਕ ਗਈ ਸੀ ਉਹ ਅੱਗੇ ਤੁਰ ਪਈ। ਤੇ ਉਹਦੇ ਵਿੱਚ ਇਹਨਾਂ 122 ਦੇ ਜਿਹੜੇ ਕਹਿਣ ਤੇ ਕੱਲ ਡੱਲੇਵਾਲ ਸਾਹਿਬ ਨੇ ਆਪਦੀ ਮੈਡੀਕਲ ਏਡ ਲਈ, ਤੇ ਅੱਜ ਇਸ ਕਰਕੇ ਅਸੀਂ ਆਏ ਸੀ ਬੇਨਤੀ ਕਰਨ ਕਿ ਜਿਹੜਾ ਤੁਹਾਡਾ ਮੇਨ ਮੁੱਦਾ ਸੀ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ, ਉਹਦੇ 'ਚ ਉਹ ਗੱਲਬਾਤ ਅੱਗੇ ਵਧ ਰਹੀ ਹੈ। ਤੁਹਾਡੀ ਇੱਕ ਤਰੀਕੇ ਨਾਲ ਜਿਹੜੀ ਜਿੱਤ ਹੋਈ ਹੈ, ਜਿਹੜੀ ਤੁਸੀਂ ਵੇਟ ਕਰ ਰਹੇ ਸੀ ਵੀ ਤੁਹਾਨੂੰ ਕੋਈ ਸੱਦਾ ਮਿਲੇ, ਤੇ ਅੱਜ ਸਪੈਸ਼ਲੀ ਸੀਐਮ ਪੰਜਾਬ ਤੇ ਡੀਜੀ ਸਾਹਿਬ ਵੱਲੋਂ ਇਹ ਸੀ ਵੀ ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤ ਖੋਲ੍ਹ ਦਿੱਤਾ, ਜਿਹੜੇ ਮੇਨ ਉਹਨਾਂ ਦੀ ਸਪੋਰਟ ਦੇ ਵਿੱਚ ਬੈਠੇ ਸੀ ਜਾ ਕੇ, ਉਹ ਵੀ ਕਿਉਂਕਿ ਉਹਨਾਂ ਨੂੰ ਵੀ ਰਿਕੁਐਸਟ ਕਰੋ ਕਿ ਉਹ ਆਪਦਾ ਮਰਨ ਵਰਤ ਆ ਜਿਹੜਾ ਖੋਲ੍ਹਣ। ਤੇ ਅੱਜ ਕਿਉਂਕਿ ਮੇਨ ਡਿਮਾਂਡ ਹੈ ਜਿਹੜੀ ਗੱਲਬਾਤ, ਹੁਣ ਅਸੀਂ ਉਮੀਦ ਕਰਦੇ ਹਾਂ ਕਿ ਗੱਲਬਾਤ ਚੰਗੇ ਤਰੀਕੇ ਨਾਲ ਅੱਗੇ ਵਧੂਗੀ। ਦੂਜੀ ਗੱਲ, ਜਿਹੜਾ ਇੱਥੇ ਜਿੰਨਾ ਚਿਰ ਮੋਰਚਾ ਚੱਲਿਆ, ਖਾਸ ਤੌਰ ਤੇ ਮੋਰਚੇ ਦੀ ਲੀਡਰਸ਼ਿਪ ਨੂੰ ਮੈਂ ਇਸ ਗੱਲ ਦੀ ਵਧਾਈ ਵੀ ਦੇਵਾਂਗਾ ਵੀ ਇਹਨਾਂ ਨੇ ਜਿੰਨਾ ਇੱਥੇ ਚੱਲਿਆ ਪੀਸਫੁਲ ਰੱਖਿਆ। ਜਿਹੜੀ ਇਹੀ ਅਸੀਂ ਦੁਬਾਰਾ ਫਿਰ ਰਿਕੁਐਸਟ ਕਰਾਂਗੇ ਵੀ ਡਿਮਾਂਡ ਤੁਹਾਡੀਆਂ ਅਸੀਂ ਵੀ ਦੁਆ ਕਰਦੇ ਹਾਂ ਜਿਹੜੀਆਂ ਵਾਜਬ ਤੇ ਮੰਨਣਯੋਗ ਡਿਮਾਂਡਸ ਆ ਉਹ ਮੰਨੀਆਂ ਜਾਣ, ਪਰ ਨਾਲ ਨਾਲ ਦੂਜੇ ਪਾਸੇ ਜਿਵੇਂ ਤੁਸੀਂ ਪਹਿਲਾਂ ਸ਼ਾਂਤੀ ਤੇ ਇੱਥੇ ਆਪਸੀ ਆਸ-ਪਾਸ ਦੇ ਲੋਕਾਂ ਨਾਲ ਭਾਈਚਾਰਾ ਬਰਕਰਾਰ ਰੱਖਿਆ, ਉਵੇਂ ਹੀ ਬਰਕਰਾਰ ਰਵੇ।
ਡੱਲੇਵਾਲ ਸਾਹਿਬ ਨੇ ਆਪਣੀ ਮੈਡੀਕਲ ਏਡ ਜਿਹੜੀ ਹੈ ਉਹ ਲੈਣ ਲਈ ਹਾਂ ਕਰਤੀ ਹੈ, ਪਰ ਹਲੇ ਕੁਝ ਖਾ ਪੀ ਨਹੀਂ ਰਹੇ, ਹਲੇ ਭੁੱਖ ਹੜਤਾਲ ਜਾਰੀ ਹੈ, ਉਹਦੇ ਲਈ ਵੀ ਕੁਝ ਗੱਲਬਾਤ ਹੋਈ?
ਨਹੀਂ, ਇਹ ਦੇਖੋ ਪੋਜ਼ਿਟਿਵ ਹੈ ਜਿਹੜੀਆਂ ਗੱਲਾਂ, ਇੰਨੇ ਐਫਰਟ ਹੋਏ, ਇੰਨੇ ਲੈਵਲ ਦੀਆਂ ਟਾਕਸ ਹੋਈਆਂ, ਤੇ ਉਹਦਾ ਪੋਜ਼ਿਟਿਵ ਇਹ ਮੰਨਣਾ ਚਾਹੀਦਾ ਵੀ ਉਹ ਜਿਹੜੀਆਂ ਗੱਲਾਂ ਕੱਲ ਜਿਹੜਾ ਡ੍ਰਿਪ ਲੱਗਣਾ, ਕਿਉਂਕਿ ਸਾਰੇ ਉਹਨਾਂ ਦੀ ਸਿਹਤ ਬਾਰੇ ਚਿੰਤਤ ਸੀ, ਉਹ ਬੜੇ ਕੱਦਾਵਰ ਨੇਤਾ ਹੈ, ਕਿਸਾਨ ਨੇਤਾ, ਤੇ ਇਸ ਕਰਕੇ ਉਹ ਸਾਰੀਆਂ ਗੱਲਾਂ ਪੋਜ਼ਿਟਿਵ ਹੋਈਆਂ। ਜਦੋਂ ਇਹ ਚੀਜ਼ ਪੋਜ਼ਿਟਿਵ ਹੋਊਗੀ ਤੇ ਅਸੀਂ ਉਮੀਦ ਕਰਦੇ ਹਾਂ ਬਾਕੀ ਵੀ ਗੱਲਾਂ ਪੋਜ਼ਿਟਿਵ ਹੋਣਗੀਆਂ।
ਅੱਛਾ, ਸਮੇਂ ਕਿਉਂ ਲੱਗਿਆ ਇਹਨਾਂ ਕੇਂਦਰ ਸਰਕਾਰ
ਸਿੱਧੂ ਸਾਹਿਬ, ਇੱਕ ਹੋਰ ਸਵਾਲ ਕਰ, ਡਾਕਟਰ ਸਵੈਮਾਨ ਜਿਹੜੇ ਨੇ ਉਹ ਕਹਿੰਦੇ ਕਿ ਇਕੱਲੇ ਡ੍ਰਿਪ ਦੇ ਰਾਹੀਂ ਔਰ ਮੈਡੀਸਨ ਰਾਹੀਂ 14 ਤਰੀਕ ਤੱਕ ਡੱਲੇਵਾਲ ਸਾਹਿਬ ਨੂੰ ਨਹੀਂ ਬਚਾਇਆ ਜਾ ਸਕਦਾ। ਕਹਿੰਦੇ ਕੁਝ ਹੋਰ ਵੀ ਉਹਨਾਂ ਨੂੰ ਡਾਈਟ ਨਾਲ ਦੇਣ ਦੀ ਲੋੜ ਹੈ, ਇਸ ਤਰ੍ਹਾਂ ਦੀ ਉਹਨਾਂ ਨੇ।
ਦੇਖੋ, ਜਿਹੜਾ ਬਿਲਕੁਲ ਹੀ ਕੁਛ ਨਾ ਲੈਣਾ ਤੇ ਉਹਦੇ ਲਈ ਜਿਹੜਾ ਬਿਲਕੁਲ ਕੁਛ ਨਾ ਲੈਣਾ ਤੇ ਡ੍ਰਿਪ ਲੱਗਣੀ ਬਹੁਤ ਪੋਜ਼ਿਟਿਵ ਇਹਨੂੰ ਆਪਾਂ ਗਿਣਨਾ ਚਾਹੀਦਾ। ਇਹਦੇ 'ਚ ਉਹਨਾਂ ਨੂੰ ਨਾਲੇ ਇਹ ਜਿਹੜੇ ਡੱਲੇਵਾਲ ਸਾਹਿਬ ਤਾਂ ਹਜੇ ਵੀ ਸਹਿਮਤ ਨਹੀਂ ਸੀ, ਇਹ 122 ਬੰਦਿਆਂ ਦੇ ਕਹਿਣ ਤੇ ਜਾਂ ਜਿਹੜੀ ਸੰਗਤ ਇੱਥੇ ਆਈ ਹੈ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਜੇ ਲਿਆ, ਤੇ ਮੈਨੂੰ ਲੱਗਦਾ ਉਹਨਾਂ 'ਚ ਆਪਦੀ ਇੱਕ ਆਤਮ ਵਿਸ਼ਵਾਸ ਤੇ ਉਹਨਾਂ ਦੇ ਵਿੱਚ ਆਪਦੀ ਇੰਟਰਨਲ ਸਟਰੈਂਥ ਵੀ ਹੈ, ਜਿਹਦੇ ਕਾਰਨ ਹੀ ਇੰਨੇ ਦਿਨ ਆ ਗਏ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਉਹ ਦੁਬਾਰਾ ਸਿਹਤਯਾਬ ਹੋ ਕੇ ਆਪ ਮੀਟਿੰਗਾਂ ਅਟੈਂਡ ਕਰਨਗੇ।
ਤਾਂ ਬਿਲਕੁਲ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਜਿਹੜਾ ਆ ਮਰਨ ਵਰਤ ਖੁਲਵਾਇਆ ਗਿਆ। ਜਿਹੜੇ ਕਿਸਾਨ ਵੀ ਜਿਹੜੇ ਨੇ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਮਰਨ ਵਰਤ ਖਤਮ ਕਰ ਦਿੱਤਾ ਗਿਆ। ਤਾਂ ਕੋਸ਼ਿਸ਼ਾਂ ਲਗਾਤਾਰ ਚੱਲ ਰਹੀਆਂ ਸੀ, ਕੋਸ਼ਿਸ਼ਾਂ ਨੂੰ ਜਿਹੜਾ ਬੂਰ ਪਿਆ। ਕੇਂਦਰ ਦੇ ਨਾਲ ਜਿਹੜੀਆਂ ਹੁਣ ਮੀਟਿੰਗ ਵੀ ਜਿਹੜੀ ਕੀਤੀ ਜਾਣੀ ਆ। ਤਾਂ ਜਿਹੜੇ ਮਰਨ ਵਰਤ ਖੋਲ ਕੇ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ, ਕਿਵੇਂ ਦੇਖਦੇ ਹੋ? ਬਹੁਤ ਦੇਰ ਹੋ ਗਈ, ਕਿਉਂਕਿ 55 ਦਿਨ ਜਗਜੀਤ ਸਿੰਘ ਡੱਲੇਵਾਲ ਨੂੰ ਲੱਗੇ, ਤੁਹਾਡਾ ਵੀ ਇਹ ਚੌਥਾ ਦਿਨ ਸੀ, ਪਰ ਕਾਫੀ ਦੇਰ ਬਾਅਦ ਕੇਂਦਰ ਦਾ ਸੱਦਾ ਆਇਆ, ਅੱਜ ਮਰਨ ਵਰਤ ਖਤਮ ਕਰਤਾ।
ਵੇਖੋ ਜੀ, ਅੱਜ ਜਿਹੜੇ 121 ਕਿਸਾਨ ਬੈਠੇ ਸੀਗੇ, ਉਹਨਾਂ ਦਾ ਪੰਜਵਾਂ ਦਿਨ ਸੀ। ਅੱਜ ਇੱਥੇ ਉਹਨਾਂ ਦਾ ਮਰਨ ਵਰਤ ਖੁਲ੍ਹਾਇਆ ਗਿਆ। ਇਹ ਜਿਹੜਾ ਜੋ ਵੀ ਮੋਰਚੇ ਨੇ ਫੈਸਲਾ ਲਿਆ ਵੀ ਜਿਹੜੇ ਡੱਲੇਵਾਲ ਸਾਹਿਬ ਦੀ ਵੀ ਇਹ ਵੀ ਇੱਛਾ ਸੀਗੀ ਵੀ ਜਿਹੜੇ ਦੂਸਰੇ ਸਿੰਘ ਬੈਠੇ ਆ, ਉਹਨਾਂ ਦਾ ਮਰਨ ਵਰਤ ਖੁਲ੍ਹਾਇਆ ਜਾਏ। ਬਾਕੀ ਗੱਲ ਜਗਜੀਤ ਸਿੰਘ ਡੱਲੇਵਾਲ ਜੀ, ਉਹ ਸਾਨੂੰ ਉਹਨਾਂ ਦੀ ਇਸ ਚੀਜ਼ ਦੀ ਖੁਸ਼ੀ ਆ ਕਿਉਂਕਿ ਉਹਨਾਂ ਨੇ ਟ੍ਰੀਟਮੈਂਟ ਸ਼ੁਰੂ ਕਰਤਾ, ਕਿਉਂਕਿ ਉਹਨਾਂ ਦੇ ਨਾਲ ਦਾ ਆਗੂ ਦੁਬਾਰਾ ਮਿਲਣਾ ਬਹੁਤ ਔਖਾ ਵਾ। ਉਹੋ ਜਿਹੇ ਆਗੂ ਬਾਰ-ਬਾਰ ਨਹੀਂ ਜੰਮਦੇ ਤੇ ਸਾਨੂੰ ਇਹ ਖੁਸ਼ੀ ਆ ਵੀ ਸਾਡਾ ਜਿਹੜਾ ਆਗੂ ਆ ਬਚ ਜੂਗਾ ਚੜ੍ਹਦੀ ਕਲਾ 'ਚ। ਇਸ ਕਰਕੇ ਸਾਰੇ ਥੋੜ੍ਹਾ ਜਿਹਾ ਖੁਸ਼ੀ ਦੇ ਮਾਹੌਲ 'ਚ ਸਾਰੇ ਨੇ।
ਬਿਲਕੁਲ, ਤਾਂ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਜਿਹੜੇ ਮਰਨ ਵਰਤ ਇੱਥੇ ਖੁਲਵਾਇਆ ਗਿਆ। ਤਾਂ ਮੈਂ ਕਹੂੰਗਾ ਅੱਗੇ ਦੀਆਂ ਤਸਵੀਰਾਂ ਜਿਹੜੀਆਂ ਦਿਖਾਈਆਂ ਜਾਣ ਕਿ ਜਿਹੜੇ ਗੱਲਬਾਤ ਕੀਤੀ ਜਾ ਰਹੀ ਆ ਪ੍ਰਸ਼ਾਸਨ ਦੇ ਵੱਲੋਂ, ਜਗਜੀਤ ਸਿੰਘ ਡੱਲੇਵਾਲ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਪ੍ਰਸ਼ਾਸਨ ਦੇ ਵੱਲੋਂ ਕੀਤੀ ਜਾ ਰਹੀ ਆ। ਤਾਂ ਮਰਨ ਵਰਤ ਖੁਲਵਾਇਆ ਗਿਆ। ਪਟਿਆਲਾ ਦਾ ਜਿਹੜਾ ਪ੍ਰਸ਼ਾਸਨ ਆ, ਡੀਆਈਜੀ ਪਟਿਆਲਾ ਰੇਂਜ ਵੀ ਇੱਥੇ ਮੌਜੂਦ ਨੇ, ਉਸ ਤੋਂ ਇਲਾਵਾ ਜਿਹੜੇ ਨੇ ਐਸਐਸਪੀ ਨਾਨਕ ਸਿੰਘ ਮੌਜੂਦ ਨੇ। ਤਾਂ ਇਹ ਤਸਵੀਰਾਂ ਨੇ, ਮੈਂ ਕਹੂੰਗਾ ਅੱਗੇ ਆ ਕੇ ਜਿਹੜੀਆਂ ਤਸਵੀਰਾਂ ਜ਼ਰੂਰ ਦਿਖਾਈਆਂ ਜਾਣ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਪ੍ਰਸ਼ਾਸਨ ਦੇ ਨਾਲ ਗੱਲਬਾਤ ਜਿਹੜੀ ਆ ਲਗਾਤਾਰ ਚੱਲ ਰਹੀ ਆ। ਤੇ ਹੋਰ ਵੀ ਇੱਥੇ ਜਿਹੜੇ ਕਿਸਾਨ ਨੇ, ਬਜ਼ੁਰਗ ਕਿਸਾਨ ਵੀ ਬੈਠੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਸਾਹਿਬ ਮੌਜੂਦ ਨੇ ਗੱਲਬਾਤ ਕਰਨ ਦੇ ਲਈ। ਮਹਿਰੂ ਸਾਹਿਬ, ਆਖਰਕਾਰ ਇੱਕ ਕਹਿ ਲਈਏ ਵੀ ਪਹਿਲਾ ਕਦਮ ਅੱਗੇ ਵਧਾਇਆ ਕੇਂਦਰ ਨੇ, ਤਾਂ ਕਿਸਾਨਾਂ ਨੇ ਵੀ ਜਿਹੜਾ ਉਹ ਮੋੜਿਆ ਨਹੀਂ, ਪ੍ਰਪੋਜ਼ਲ ਐਕਸੈਪਟ ਕਰ ਲਿਆ। ਇੱਕ ਕਹਿ ਲਈਏ ਵੀ ਵੱਡੀ ਜਿੱਤ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ।
ਨਹੀਂ, ਜਿਹੜੇ ਸਾਡੇ ਲੀਡਰ ਦੀ ਅਗਵਾਈ ਵਿੱਚ ਅਸੀਂ ਅੰਦੋਲਨ ਦੇਸ਼ ਦੇ ਕਿਸਾਨ ਕਰ ਰਹੇ ਹਾਂ, ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਇਰਾਦਾ ਇਮਾਨਦਾਰ।